ਅੱਜ ਜਲੰਧਰ ਵਿਖੇ ਮਹਿਜ਼ 2 ਘੰਟੇ ਪਈ ਬਾਰਿਸ਼ ਮਗਰੋਂ ਜਿੱਥੇ ਇੱਕ ਪਾਸੇ ਗਰਮੀ ਤੋਂ ਰਾਹਤ ਮਿਲਦੀ ਨਜ਼ਰ ਆਈ, ਉੱਥੇ ਹੀ ਸੜਕਾਂ, ਬਾਜ਼ਾਰਾਂ 'ਚ ਖੜੇ ਪਾਣੀ ਨੇ ਰਾਹਗੀਰਾਂ ਦੀ ਆਵਾਜਾਈ ਮੁਸ਼ਕਿਲ ਕਰ ਦਿੱਤੀ। ਕਿਤੇ ਖੜੇ ਪਾਣੀ 'ਚ ਲੋਕ ਨੰਗੇ ਪੈਰੀ ਗੁਜ਼ਰਦੇ ਦਿਖੇ, ਤਾਂ ਕਿਤੇ ਲੱਗ ਗਏ ਗੱਡੀਆਂ ਦੇ ਲੰਬੇ ਜਾਮ, ਤਾਂ ਕਿਤੇ ਬੋਨਟ ਤੱਕ ਗੱਡੀਆਂ ਪਾਣੀ 'ਚ ਡੁੱਬੀਆਂ ਦਿਖੀਆਂ। ਇਹ ਤਸਵੀਰਾਂ ਜਲੰਧਰ ਰੇਲਵੇ ਸਟੇਸ਼ਨ ਦੇ ਨੇੜੇ ਦੀਆਂ ਹਨ, ਜੋ ਕਿ ਮੀਂਹ ਤੋਂ ਬਾਅਦ ਰਾਹਗੀਰਾਂ ਨੂੰ ਆ ਰਹੀਆਂ ਮੁਸ਼ਕਿਲਾਂ ਬਿਆਨ ਕਰਦੀਆਂ ਹਨ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡੇ ਮਨੋਜ਼ਹਿਨ 'ਚ ਕੀ ਆ ਰਿਹਾ ਹੈ, ਸਾਨੂੰ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ। ਅੱਜ ਜਲੰਧਰ ਵਿਖੇ ਮਹਿਜ਼ 2 ਘੰਟੇ ਪਈ ਬਾਰਿਸ਼ ਮਗਰੋਂ ਜਿੱਥੇ ਇੱਕ ਪਾਸੇ ਗਰਮੀ ਤੋਂ ਰਾਹਤ ਮਿਲਦੀ ਨਜ਼ਰ ਆਈ, ਉੱਥੇ ਹੀ ਸੜਕਾਂ, ਬਾਜ਼ਾਰਾਂ 'ਚ ਖੜੇ ਪਾਣੀ ਨੇ ਰਾਹਗੀਰਾਂ ਦੀ ਆਵਾਜਾਈ ਮੁਸ਼ਕਿਲ ਕਰ ਦਿੱਤੀ। ਕਿਤੇ ਖੜੇ ਪਾਣੀ 'ਚ ਲੋਕ ਨੰਗੇ ਪੈਰੀ ਗੁਜ਼ਰਦੇ ਦਿਖੇ, ਤਾਂ ਕਿਤੇ ਲੱਗ ਗਏ ਗੱਡੀਆਂ ਦੇ ਲੰਬੇ ਜਾਮ, ਤਾਂ ਕਿਤੇ ਬੋਨਟ ਤੱਕ ਗੱਡੀਆਂ ਪਾਣੀ 'ਚ ਡੁੱਬੀਆਂ ਦਿਖੀਆਂ। ਇਹ ਤਸਵੀਰਾਂ ਜਲੰਧਰ ਰੇਲਵੇ ਸਟੇਸ਼ਨ ਦੇ ਨੇੜੇ ਦੀਆਂ ਹਨ, ਜੋ ਕਿ ਮੀਂਹ ਤੋਂ ਬਾਅਦ ਰਾਹਗੀਰਾਂ ਨੂੰ ਆ ਰਹੀਆਂ ਮੁਸ਼ਕਿਲਾਂ ਬਿਆਨ ਕਰਦੀਆਂ ਹਨ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡੇ ਮਨੋਜ਼ਹਿਨ 'ਚ ਕੀ ਆ ਰਿਹਾ ਹੈ, ਸਾਨੂੰ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ। ਅੱਜ ਜਲੰਧਰ ਵਿਖੇ ਮਹਿਜ਼ 2 ਘੰਟੇ ਪਈ ਬਾਰਿਸ਼ ਮਗਰੋਂ ਜਿੱਥੇ ਇੱਕ ਪਾਸੇ ਗਰਮੀ ਤੋਂ ਰਾਹਤ ਮਿਲਦੀ ਨਜ਼ਰ ਆਈ, ਉੱਥੇ ਹੀ ਸੜਕਾਂ, ਬਾਜ਼ਾਰਾਂ 'ਚ ਖੜੇ ਪਾਣੀ ਨੇ ਰਾਹਗੀਰਾਂ ਦੀ ਆਵਾਜਾਈ ਮੁਸ਼ਕਿਲ ਕਰ ਦਿੱਤੀ। ਕਿਤੇ ਖੜੇ ਪਾਣੀ 'ਚ ਲੋਕ ਨੰਗੇ ਪੈਰੀ ਗੁਜ਼ਰਦੇ ਦਿਖੇ, ਤਾਂ ਕਿਤੇ ਲੱਗ ਗਏ ਗੱਡੀਆਂ ਦੇ ਲੰਬੇ ਜਾਮ, ਤਾਂ ਕਿਤੇ ਬੋਨਟ ਤੱਕ ਗੱਡੀਆਂ ਪਾਣੀ 'ਚ ਡੁੱਬੀਆਂ ਦਿਖੀਆਂ। ਇਹ ਤਸਵੀਰਾਂ ਜਲੰਧਰ ਰੇਲਵੇ ਸਟੇਸ਼ਨ ਦੇ ਨੇੜੇ ਦੀਆਂ ਹਨ, ਜੋ ਕਿ ਮੀਂਹ ਤੋਂ ਬਾਅਦ ਰਾਹਗੀਰਾਂ ਨੂੰ ਆ ਰਹੀਆਂ ਮੁਸ਼ਕਿਲਾਂ ਬਿਆਨ ਕਰਦੀਆਂ ਹਨ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡੇ ਮਨੋਜ਼ਹਿਨ 'ਚ ਕੀ ਆ ਰਿਹਾ ਹੈ, ਸਾਨੂੰ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ। ਅੱਜ ਜਲੰਧਰ ਵਿਖੇ ਮਹਿਜ਼ 2 ਘੰਟੇ ਪਈ ਬਾਰਿਸ਼ ਮਗਰੋਂ ਜਿੱਥੇ ਇੱਕ ਪਾਸੇ ਗਰਮੀ ਤੋਂ ਰਾਹਤ ਮਿਲਦੀ ਨਜ਼ਰ ਆਈ, ਉੱਥੇ ਹੀ ਸੜਕਾਂ, ਬਾਜ਼ਾਰਾਂ 'ਚ ਖੜੇ ਪਾਣੀ ਨੇ ਰਾਹਗੀਰਾਂ ਦੀ ਆਵਾਜਾਈ ਮੁਸ਼ਕਿਲ ਕਰ ਦਿੱਤੀ। ਕਿਤੇ ਖੜੇ ਪਾਣੀ 'ਚ ਲੋਕ ਨੰਗੇ ਪੈਰੀ ਗੁਜ਼ਰਦੇ ਦਿਖੇ, ਤਾਂ ਕਿਤੇ ਲੱਗ ਗਏ ਗੱਡੀਆਂ ਦੇ ਲੰਬੇ ਜਾਮ, ਤਾਂ ਕਿਤੇ ਬੋਨਟ ਤੱਕ ਗੱਡੀਆਂ ਪਾਣੀ 'ਚ ਡੁੱਬੀਆਂ ਦਿਖੀਆਂ। ਇਹ ਤਸਵੀਰਾਂ ਜਲੰਧਰ ਰੇਲਵੇ ਸਟੇਸ਼ਨ ਦੇ ਨੇੜੇ ਦੀਆਂ ਹਨ, ਜੋ ਕਿ ਮੀਂਹ ਤੋਂ ਬਾਅਦ ਰਾਹਗੀਰਾਂ ਨੂੰ ਆ ਰਹੀਆਂ ਮੁਸ਼ਕਿਲਾਂ ਬਿਆਨ ਕਰਦੀਆਂ ਹਨ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡੇ ਮਨੋਜ਼ਹਿਨ 'ਚ ਕੀ ਆ ਰਿਹਾ ਹੈ, ਸਾਨੂੰ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ। ਅੱਜ ਜਲੰਧਰ ਵਿਖੇ ਮਹਿਜ਼ 2 ਘੰਟੇ ਪਈ ਬਾਰਿਸ਼ ਮਗਰੋਂ ਜਿੱਥੇ ਇੱਕ ਪਾਸੇ ਗਰਮੀ ਤੋਂ ਰਾਹਤ ਮਿਲਦੀ ਨਜ਼ਰ ਆਈ, ਉੱਥੇ ਹੀ ਸੜਕਾਂ, ਬਾਜ਼ਾਰਾਂ 'ਚ ਖੜੇ ਪਾਣੀ ਨੇ ਰਾਹਗੀਰਾਂ ਦੀ ਆਵਾਜਾਈ ਮੁਸ਼ਕਿਲ ਕਰ ਦਿੱਤੀ। ਕਿਤੇ ਖੜੇ ਪਾਣੀ 'ਚ ਲੋਕ ਨੰਗੇ ਪੈਰੀ ਗੁਜ਼ਰਦੇ ਦਿਖੇ, ਤਾਂ ਕਿਤੇ ਲੱਗ ਗਏ ਗੱਡੀਆਂ ਦੇ ਲੰਬੇ ਜਾਮ, ਤਾਂ ਕਿਤੇ ਬੋਨਟ ਤੱਕ ਗੱਡੀਆਂ ਪਾਣੀ 'ਚ ਡੁੱਬੀਆਂ ਦਿਖੀਆਂ। ਇਹ ਤਸਵੀਰਾਂ ਜਲੰਧਰ ਰੇਲਵੇ ਸਟੇਸ਼ਨ ਦੇ ਨੇੜੇ ਦੀਆਂ ਹਨ, ਜੋ ਕਿ ਮੀਂਹ ਤੋਂ ਬਾਅਦ ਰਾਹਗੀਰਾਂ ਨੂੰ ਆ ਰਹੀਆਂ ਮੁਸ਼ਕਿਲਾਂ ਬਿਆਨ ਕਰਦੀਆਂ ਹਨ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡੇ ਮਨੋਜ਼ਹਿਨ 'ਚ ਕੀ ਆ ਰਿਹਾ ਹੈ, ਸਾਨੂੰ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।